ਮੈਂ ਥੋੜਾ ਜਿਹਾ ਆਪਣੇ ਲਈ ਇੱਕ ਸੰਦੇਸ਼ ਦੇਣਾ ਚਾਹੁੰਦਾ। Cipt ਵੱਲੋਂ ਸਾਰੇ ਸਤਿਕਾਰਯੋਗ ਕਿਸਾਨਾਂ ਨੂੰ ਅਤੇ ਨੌਜਵਾਨ ਕਿਸਾਨਾਂ ਨੂੰ ਸਤਿ ਸ੍ਰੀ ਅਕਾਲ ਅਤੇ ਨਾਲ ਹੀ ਜੀ ਆਇਆਂ ਜੀ ਨੂੰ ਕਹਿੰਦੇ ਆ। ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਵਿਖੇ ਪਹੁੰਚੇ ਹੋ, ਇੱਥੇ ਇਕੱਠੇ ਹੋਏ ਹੋ। ਅੱਜ ਆਪਣੇ ਇਸ ਕੈਂਪ ਦਾ ਮਕਸਦ ਟ੍ਰੇਨਿੰਗ ਸੈਸ਼ਨ ਰਾਹੀਂ ਜਿਵੇਂ ਕਿ ਸਿੱਖੋ ਅਤੇ ਸਿਖਾਓ ਦੇ ਤਹਿਤ ਜਿਹੜੇ ਅਗਾਂਹ ਵਧੂ ਕਿਸਾਨ ਨੇ, ਜਿਨ੍ਹਾਂ ਨੂੰ ਅਸੀਂ ਲੀਡ ਫਾਰਮਰਾਂ ਦੇ ਨਾਮ ਨਾਲ ਜਾਣਦੇ ਹਾਂ, ਉਹਨਾਂ ਨੂੰ ਖੇਤੀਬਾੜੀ ਸੰਬੰਧੀ ਹੋਰ ਪ੍ਰਫੁੱਲਤ ਕੀਤਾ ਜਾਵੇ। ਮੈਂ ਆਸ ਕਰਦਾ ਕਿ ਆਪਾਂ ਇਸ ਸੈਸ਼ਨ ਦਾ ਭਰਪੂਰ ਲਾਭ ਲਵਾਂਗੇ। ਇੱਕ ਵਾਰ ਮੈਂ ਫੇਰ ਧੰਨਵਾਦ ਕਰਦਾ ਹਾਂ। ਅੱਜ ਦੇ ਪ੍ਰੋਗਰਾਮ ਜਿਵੇਂ ਕਿ ਆਪਣੇ ਮੁੱਖ ਮਹਿਮਾਨ ਸਾਹਿਬ ਜਿਵੇਂ ਕਿ ਪਾਣੀ ਦੀ ਸਾਂਭ ਸੰਭਾਲ ਬਾਰੇ ਅਤੇ ਝੋਨੇ ਦੀ ਸੰਬੰਧੀ ਚਰਚਾ ਕਰਨਗੇ, ਉਹ ਆਪਣੇ ਸਤਿਕਾਰਯੋਗ ਡਾਕਟਰ ਟੀ ਐਸ ਬੁੱਟਰ ਜੀ। ਉਸ ਤੋਂ ਬਾਅਦ ਮਿੱਟੀ ਦੀ ਸਿਹਤ ਸੰਬੰਧੀ, ਜਿਵੇਂ ਕਿ ਮਿੱਟੀ ਦੇ ਵਿੱਚ ਤੱਤਾਂ ਦੀ ਘਾਟ ਆ ਰਹੀ ਹੈ, ਉਹਨਾਂ ਬਾਰੇ ਡਾਕਟਰ ਪ੍ਰਿਤਪਾਲ ਸਿੰਘ ਜੀ ਵਿਚਾਰ ਚਰਚਾ ਕਰਨਗੇ। ਉਸ ਤੋਂ ਬਾਅਦ ਝੋਨੇ ਅਤੇ ਨਰਮੇ ਦੇ ਨਦੀਨਾਂ ਅਤੇ ਕੀੜਿਆਂ ਦੀ ਦਵਾਈ ਸੰਬੰਧੀ ਵਿਚਾਰ ਚਰਚਾ ਕਰਨਗੇ ਡਾਕਟਰ ਵਿਨੈ ਸਿੰਘ ਜੀ। ਉਸ ਤੋਂ ਬਾਅਦ ਫਲਾਂ ਅਤੇ ਸਬਜ਼ੀਆਂ ਬਾਰੇ ਵਿਚਾਰ ਚਰਚਾ ਕਰਨਗੇ ਡਾਕਟਰ ਅਮਰਜੀਤ ਸਿੰਘ ਸੰਧੂ ਜੀ। ਉਸ ਤੋਂ ਬਾਅਦ ਖੁੱਲੀ ਵਿਚਾਰ ਚਰਚਾ ਹੋਵੇਗੀ ਤੇ ਤੁਹਾਡੇ ਸਵਾਲ ਜਵਾਬ ਹੋਣਗੇ। ਤੇ ਉਸ ਤੋਂ ਬਾਅਦ ਮੈਂ ਹੁਣ ਆਪਣੇ ਸੀਨੀਅਰ ਸੁਪਰਵਾਈਜ਼ਰ ਬਲਰਾਜ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਕੀਮਤੀ ਵਿਚਾਰ ਸਾਂਝੇ ਕਰਨ।
Cipt ਵੱਲੋਂ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਅੱਜ।